ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar thind, ਸਵਾਗਤ ਹੈ YouTube channel ਤੇ। ਸੋ ਦੋਸਤੋ, ਜੋ ਕੱਲ ਵੀਡੀਓ ਆਪਾਂ ਨੇ ਮੱਕੀ ਦੀ ਪਾਈ ਸੀ, ਜਿਵੇਂ ਕਿ ਉਸ ਤੇ ਆਪਾਂ ਨੇ ਕਿਹਾ ਸੀਗਾ ਕਿ ਜੋ ਪਹਿਲਾਂ ਕਮੈਂਟ ਕਰਨਗੇ, ਵਧੀਆ ਵਧੀਆ ਕਮੈਂਟ ਕਰਨਗੇ, ਉਹਨਾਂ ਦੇ ਨਾਮ ਆਪਾਂ ਕੱਲ ਵਾਲੀ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ। ਸੋ ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟ ਕਰੇ ਨੇ ਕੱਲ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਗੁਰਤੇਜ ਸਿੰਘ ਕਾਂਜਲੇ ਤੋਂ, ਇੱਕ ਸਰਦਾਰ ਚੈਨਲ ਵਾਲੇ ਨੇ 99269, ਸਰਦਾਰ 99269 ਅਤੇ ਮਨਦੀਪ ਸਿੰਘ ਅਲਾਲ ਅਤੇ ਹਰਦੀਪ ਸਿੰਘ, ਇਹਨਾਂ ਦਾ ਲਿਖਣਾ ਗਾ। ਔਰ ਸਹੀ ਜਵਾਬ ਵੀ ਆ ਜਿਹੜਾ, ਉਹਦੇ ਬਾਰੇ ਵੀ ਦੱਸਦੇ ਆ। ਤੇ ਜੋ ਇਹਨਾਂ ਨੇ ਲਿਖਿਆ, ਇਹਨਾਂ ਨੇ ਬਿਲਕੁਲ ਰਾਈਟ ਆਨਸਰ ਦਿੱਤਾ ਗਾ ਕਿ ਜਿਸ ਸਾਈਡ ਤੋਂ ਪਾਣੀ ਆ ਰਿਹਾ, ਉਸ ਸਾਈਡ ਤੋਂ ਜਿਹੜੀ ਮੱਕੀ ਉੱਚੀ ਆ ਤੇ ਜਿੱਥੇ ਪਾਣੀ ਦਾ ਐਂਡ ਹੁੰਦਾ ਜਾ ਕੇ, ਕਿਆਰੇ ਦਾ ਐਂਡ ਹੁੰਦਾ, ਉੱਥੇ ਜਿਹੜਾ ਮੱਕੀ ਦਾ ਸਾਈਜ਼ ਆ ਛੋਟਾ। ਸੋ ਦੋਸਤੋ, ਉਹਦਾ ਕਾਰਨ ਕੀ ਸੀ? ਉਹ ਕਿਸਾਨ ਭਰਾ ਜਿਹੜਾ ਹੈਗਾ ਗਾ, ਉਹ ਨੱਕੇ ਦੇ ਵਿੱਚ ਯੂਰੀਏ ਦੀ ਬੋਰੀ ਰੱਖਦਾ ਸੀਗਾ। ਜਦੋਂ ਨੱਕੇ ਦੇ ਵਿੱਚ ਯੂਰੀਏ ਦੀ ਬੋਰੀ ਰੱਖਦਾ ਸੀ, ਨੱਕੇ ਦੇ ਵਿੱਚ ਸਟਾਰਟਿੰਗ ਦੇ ਵਿੱਚ ਜਿਹੜਾ ਯੂਰੀਆ ਪੈਂਦਾ ਸੀਗਾ, ਉੱਥੋਂ ਜਿਹੜਾ ਮੱਕੀ ਦਾ ਸਾਈਜ਼ ਸੀ ਉਹ ਅੱਪ ਸੀਗਾ। ਔਰ ਜਿੱਥੇ ਹੌਲੀ ਹੌਲੀ ਪਾਣੀ ਪਹੁੰਚਦਾ ਸੀ ਐਂਡ ਤੇ ਜਾ ਕੇ, ਕਿਉਂਕਿ ਉੱਥੇ ਪ੍ਰੋਪਰ ਪਾਣੀ ਜਿਹੜਾ ਨਹੀਂ, ਯੂਰੀਆ ਨਹੀਂ ਪਹੁੰਚਦਾ ਸੀਗਾ, ਤੇ ਉੱਥੇ ਉਹਨੂੰ ਯੂਰੀਏ ਦੀ ਘਾਟ ਸੀ ਮੱਕੀ ਨੂੰ। ਯੂਰੀਏ ਦੀ ਘਾਟ ਹੋਣ ਦੇ ਕਾਰਨ ਉਹ ਮੱਕੀ ਜਿਹੜੀ ਹੈਗੀ ਆ ਤਾਂ ਉੱਥੋਂ ਨੀਵੀਂ ਰਹਿੰਦੀ ਸੀ, ਛੋਟੀ ਰਹਿੰਦੀ ਸੀ। ਸੋ ਸਹੀ ਜਵਾਬ ਸੀਗਾ ਜਿਹੜਾ ਉਸ ਦਾ ਹਰਦੀਪ ਸਿੰਘ ਜੀ ਨੇ ਦਿੱਤਾ ਕਿ ਉਹ ਪਾਣੀ ਦਾ ਜਿਹੜਾ ਵਹਾਵ ਸੀਗਾ, ਪਾਣੀ ਜਿੱਥੇ ਜਾ ਕੇ ਖਤਮ ਹੁੰਦਾ ਸੀ, ਉੱਥੇ ਯੂਰੀਏ ਦੀ ਘਾਟ ਸੀਗੀ। ਸੋ ਇਹ ਸਹੀ ਆਨਸਰ ਸੀ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਅੱਜ ਵਾਲੀ ਮੱਕੀ ਤੇ ਇਸ ਬਾਰੇ ਗੱਲ ਕਰਦੇ ਆ ਦੋਸਤੋ। ਸੋ ਜਿਹੜੀ ਅੱਜ ਵਾਲੀ ਮੱਕੀ ਆ ਦੋਸਤੋ, ਇਹ ਆਪਣੀ ਆਪਦੀ ਮੱਕੀ ਆ। ਤੇ ਇਸ ਦੇ ਵਿੱਚ ਕੀ ਹੈਗਾ, ਇਸ ਦੇ ਵਿੱਚ ਕੀ ਹੈਗਾ, ਇਸ ਮੱਕੀ ਦੇ ਉੱਪਰ ਜਿਹੜੀ ਅੱਜ ਤੋਂ 10 ਤੋਂ 12 ਦਿਨ ਪਹਿਲਾਂ ਆਪਾਂ ਨੇ ਇੱਕ ਸਪਰੇਅ ਕੀਤੀ ਸੀ, ਜੋ ਕਿ YouTube ਤੇ ਅਪਲੋਡ ਕੀਤੀ ਵੀ ਹੈਗੀ, ਅਪਲੋਡ ਕੀਤੀ ਵੀ ਹੈਗੀ। ਸੋ ਉਸ ਵੀਡੀਓ ਦੇ ਵਿੱਚ ਅੱਜ ਤੋਂ ਤਕਰੀਬਨ 13 ਤੋਂ 14 ਦਿਨ ਪਹਿਲਾਂ ਜਿਹੜੀ ਵੀਡੀਓ ਆਪਾਂ ਨੇ ਪਾਈ ਸੀ, ਉਸ ਦੇ ਵਿੱਚ ਆਪਾਂ ਨੇ ਸੈਕਿੰਡ ਸਪਰੇਅ ਦਾ ਜਿਹੜਾ ਹੈਗੀ ਇਹਦੇ ਤੇ ਵਰਤੋਂ ਕਰੀ ਸੀ। ਸੋ ਦੋਸਤੋ, ਉਸ ਦਿਨ ਇਸ ਮੱਕੀ ਦੇ ਵਿੱਚ ਦੇਖਣ ਨੂੰ ਧਰਤੀ ਸਾਫ਼ ਦਿਖਾਈ ਦਿੰਦੀ ਸੀ ਤੇ ਜਿਹੜਾ ਅੱਜ ਹੈਗਾ, ਇਸ ਮੱਕੀ ਦੀ ਜਿਹੜੀ ਹਾਈਟ ਆ ਉਹ ਕਾਫੀ ਹੋ ਚੁੱਕੀ ਆ। ਯਾਨੀ ਕਿ ਉਸ ਦਾ ਰਿਜ਼ਲਟ ਇੰਨਾ ਸੋਹਣਾ ਆਇਆ ਦਵਾਈ ਦਾ ਕਿ ਸਿਰਫ 14 ਦਿਨ ਦੇ ਵਿੱਚ, 13 ਦਿਨ ਦੇ ਵਿੱਚ ਦਵਾਈ ਨੇ ਇੰਨਾ ਰਿਜ਼ਲਟ ਦਿੱਤਾ ਕਿ ਮੱਕੀ ਜਿਹੜੀ ਆ ਤਕਰੀਬਨ 3 3.5 ਫੁੱਟ ਜਿਹੜੀ ਹਾਈਟ ਉਹ ਐਕਸਟਰਾ ਕਰ ਚੁੱਕੀ ਹੈਗੀ। 3 ਫੁੱਟ ਦੇ ਕਰੀਬ ਜਿਹੜੀ ਹਾਈਟ ਆ ਉਹ ਅੱਜ ਉਹਦੇ ਨਾਲੋਂ ਜ਼ਿਆਦਾ ਹੋ ਚੁੱਕੀ ਆ, ਜਿਹੜੀ ਉਸ ਦਿਨ ਮੱਕੀ ਦੀ ਕੰਡੀਸ਼ਨ ਸੀ। ਤੇ ਬਾਕੀ ਜੇ ਕਰੀਏ ਰੰਗ ਬਣਨ ਦੀ ਗੱਲ, ਤਾਂ ਰੰਗ ਬਹੁਤ ਸੋਹਣਾ ਗਾ ਮੱਕੀ ਦਾ। ਹੁਣ ਜਿਹੜੀ ਅਗਲੀ ਸਪਰੇਅ ਆ, ਹੋ ਸਕਦਾ ਅਸੀਂ ਕੱਲ ਕਰੀਏ ਤੇ ਕੱਲ ਉਸ ਦੀ ਵੀਡੀਓ ਆਪਾਂ ਉਸ ਸਮੇਂ ਸ਼ੂਟ ਕਰਾਂਗੇ ਜ਼ਰੂਰ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੇ ਜਿਹੜੀ ਮੱਕੀ ਤੇ ਸਪਰੇਅ ਕੀਤੀ ਸੀ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਜਿਹੜੀ ਸੁੰਡੀ ਵਾਲੀ ਦਵਾਈ ਉਸ ਦਿਨ ਪਾਈ ਸੀ ਇਹਦੇ ਵਿੱਚ, ਉਹ ਪਾਈ ਸੀ ਆਪਾਂ ਨੇ 1.9। 1.9 ਦੀ ਜਿਹੜੀ ਵਰਤੋਂ ਆ ਉਹ ਆਪਾਂ ਨੇ ਸੁੰਡੀ ਦੇ ਲਈ ਕੀਤੀ ਸੀ। ਤੇ ਇੱਕ ਉਸ ਦਿਨ ਦੱਸਿਆ ਸੀ ਨੈਨੋ ਯੂਰੀਏ ਬਾਰੇ। ਜਿਹੜਾ ਨੈਨੋ ਯੂਰੀਆ ਸੀ ਆਪਾਂ ਨੇ ਇਹਦੇ ਵਿੱਚ ਉਹ ਵੀ ਯੂਜ਼ ਕੀਤਾ ਸੀ, ਕਿਉਂਕਿ ਨੈਨੋ ਯੂਰੀਆ ਜਿਹੜਾ ਹੈਗਾ ਉਹ ਪੱਤਿਆਂ ਦੇ ਰਾਹੀਂ ਕੰਮ ਕਰਦਾ। ਸੋ ਦੋਸਤੋ, ਤੁਸੀਂ ਮੱਕੀ ਦੇਖ ਸਕਦੇ ਹੋ, ਇਸ ਵਕਤ ਮੇਰੇ ਲਗਭਗ ਜਿਹੜੀ ਹੈਗੀ ਆ ਉਹ ਮੋਢੇ ਮੋਢੇ ਆ ਰਹੀ ਆ। ਦੇਖ ਸਕਦੇ ਹੋਗੇ ਮੱਕੀ ਜਿਹੜੀ ਹੈਗੀ ਆ ਮੇਰੇ ਮੋਢੇ ਮੋਢੇ ਆ ਰਹੀ ਆ। ਸੋ ਇੰਨਾ ਸੋਹਣਾ ਜਿਹੜਾ ਦਵਾਈ ਨੇ ਰਿਜ਼ਲਟ ਦਿੱਤਾ। ਇਸ ਦੇ ਨਾਲ ਹੀ ਪਾਈ ਸੀ ਗਰੋਥ ਪ੍ਰਮੋਟਰ, ਤੇ ਗਰੋਥ ਪ੍ਰਮੋਟਰ ਪਲੱਸ ਨੈਨੋ ਔਰ 1.9 ਸੁੰਡੀ ਵਾਸਤੇ ਜਿਹੜੀ ਆ ਵਰਤੋਂ ਕੀਤੀ ਸੀ। ਤੇ ਇਸ ਦੇ ਨਾਲ ਹੀ ਦੋਸਤੋ, ਇੱਕ ਆਪਾਂ ਨੇ ਕੁਝ ਦਿਨ ਪਹਿਲਾਂ, ਅੱਜ ਤੋਂ ਤਕਰੀਬਨ 3-4 ਦਿਨ ਪਹਿਲਾਂ ਇੱਕ ਵੀਡੀਓ ਅਪਲੋਡ ਕਰੀ ਸੀ, ਜਿਹਦੇ ਵਿੱਚ ਕਿ ਡਾਕਟਰਸ ਨੇ ਮੀਟਿੰਗ ਕੀਤੀ ਸੀਗੀ। ਮੀਟਿੰਗ ਦੇ ਵਿੱਚ ਪ੍ਰੇਰਕ ਦਵਾਈ ਬਾਰੇ ਦੱਸ ਰਹੇ ਸੀ। ਸੋ ਉਸ ਪ੍ਰੇਰਕ ਦਾ ਜਿਹੜਾ ਰਿਜ਼ਲਟ ਅੱਜ ਤੁਹਾਨੂੰ ਅੱਖੀਂ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਕਿ ਉਹਦਾ ਕੀ ਫਰਕ ਆ ਉਸ ਦਵਾਈ ਦਾ, ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੋ ਅਸੀਂ ਇਸ ਸਮੇਂ ਮੱਕੀ ਦੇ ਦੂਸਰੇ ਐਂਡ ਤੱਕ ਲਗਭਗ ਪਹੁੰਚ ਚੁੱਕੇ ਹਾਂ ਤੇ ਉਸ ਪ੍ਰੇਰਕ ਦਾ ਜਿਹੜਾ ਰਿਜ਼ਲਟ ਆ ਉਹ ਤੁਹਾਡੇ ਸਾਹਮਣੇ ਦਿਖਾਉਣ ਦੇ ਲਈ। ਸੋ ਦੋਸਤੋ, ਜਦੋਂ ਇਹ ਮੱਕੀ ਬੀਜੀ ਗਈ ਸੀ ਉਸ ਦਿਨ ਵੀ ਆਪਾਂ ਨੇ ਵੀਡੀਓ ਜਿਹੜੀ ਇੱਕ ਅਪਲੋਡ ਕਰੀ ਸੀਗੀ। ਸੋ ਕਿਸਾਨ ਭਰਾਵੋ, ਉਸ ਦਿਨ ਕੀ ਹੋਇਆ ਸੀ ਕਿ ਇੱਕ ਦਵਾਈ ਸੀ ਜਿਹੜੀ ਆਪਾਂ ਨੇ ਵੈਰਾਈਟੀ ਨੂੰ, ਇਸ 858 ਵੈਰਾਈਟੀ ਨੂੰ ਪ੍ਰੇਰਕ ਦਵਾਈ ਲਾਈ ਸੀ ਔਰ ਉਸ ਦੇ ਨਾਲ ਹੀ ਕੁਝ ਥਾਂ ਛੱਡ ਦਿੱਤਾ ਸੀ। ਆਹ ਦੇਖ ਸਕਦੇ ਹੋ, ਅਨਟਰੀਟਡ ਜਿਹੜਾ ਥਾਂ ਆ ਉਹ ਆਹ ਹੈਗਾ। ਇਸ ਸਾਈਡ ਆਪਾਂ ਨੇ ਦਵਾਈ ਨਹੀਂ ਲਾਈ ਸੀ। ਆ ਹੋ ਸਕਦਾ ਜਿਹੜਾ ਥੋੜਾ ਬਹੁਤ ਇੱਧਰ ਨਾਲ ਦਾ ਕਈ ਵਾਰੀ ਕੋਈ ਟਾਂਡੇ ਦੇ ਵਿੱਚ ਆ ਸਕਦੇ ਨੇਗੇ, ਬਟ ਜਿਹੜਾ ਆਹ ਸਾਈਡ ਆ ਸਾਰੀ ਇਹ ਬਿਨਾਂ ਦਵਾਈ ਤੋਂ ਆ ਤੇ ਆਹ ਜਿਹੜੀ ਸਾਈਡ ਆ ਇਹ ਮੱਕੀ ਨੂੰ ਦਵਾਈ ਲੱਗੀ ਹੋਈ ਹੈਗੀ।
ਸੋ ਇਸ ਦਵਾਈ ਦਾ ਕੀ ਰਿਜ਼ਲਟ ਤੁਹਾਨੂੰ ਲੱਗਿਆ ਪ੍ਰੇਰਕ ਦਾ, ਉਹਦੇ ਬਾਰੇ ਵੀ ਦੱਸਿਓ। ਜੋ 14 ਦਿਨ ਬਾਅਦ ਅੱਜ ਤੁਹਾਨੂੰ ਦਿਖਾ ਰਹੇ ਹਾਂ 1.9 ਪਲੱਸ ਉਹਦੇ ਨੈਨੋ ਯੂਰੀਆ ਤੇ ਇੱਕ ਗਰੋਥ ਪ੍ਰਮੋਟਰ ਦੀ ਵੀ ਅਸੀਂ ਵਰਤੋਂ ਜਿਹੜੀ ਹੈਗੀ ਆ ਉਹ ਕੀਤੀ ਸੀਗੀ। ਉਸ ਦਾ ਨਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਜੇਕਰ ਤੁਸੀਂ ਕਮੈਂਟਾਂ ਦੇ ਰਾਹੀਂ ਉਸ ਦਵਾਈ ਬਾਰੇ ਸਾਨੂੰ ਪੁੱਛਦੇ ਆ ਤਾਂ। ਤੇ ਬਾਕੀ ਇਸ ਮੱਕੀ ਦੀ ਜਿਹੜੀ ਕੰਡੀਸ਼ਨ ਆ ਉਹ ਤੁਹਾਨੂੰ ਕਿੱਦਾਂ ਲੱਗ ਰਹੀ ਆ, ਸਾਨੂੰ ਕਮੈਂਟ ਜ਼ਰੂਰ ਕਰਿਓ। ਦਵਾਈ ਦਾ ਕੀ ਰਿਜ਼ਲਟ ਆ ਉਹ ਵੀ ਜ਼ਰੂਰ ਦੱਸਿਓ। ਤੇ ਉਸ ਤੋਂ ਬਾਅਦ ਜੋ ਮੀਟਿੰਗ ਦੇ ਵਿੱਚ ਡਾਕਟਰ ਸਾਹਿਬ ਨੇ ਪ੍ਰੇਰਕ ਦਵਾਈ ਬਾਰੇ ਗੱਲ ਕੀਤੀ ਸੀ, ਉਸ ਪ੍ਰੇਰਕ ਦਾ ਜਿਹੜਾ ਰਿਜ਼ਲਟ ਆ ਉਸ ਨੂੰ ਆ ਦੇਖ ਸਕਦੇ ਹੋ, ਸਾਫ਼-ਸਾਫ਼ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਆ ਦੇਖ ਸਕਦੇ ਹੋ, ਆ ਬਿਨਾਂ ਦਵਾਈ ਲਾਏ ਆ ਤੇ ਜਿਹੜੀ ਆ ਮੱਕੀ ਆ ਇਹਨੂੰ ਪ੍ਰੇਰਕ ਲੱਗੀ ਵੀ ਹੈਗੀ। ਦੇਖ ਸਕਦੇ ਹੋ ਅੰਤਰ ਇਸ ਵਿੱਚ ਸਾਫ਼-ਸਾਫ਼ ਜਿਹੜਾ ਅੰਤਰ ਆ ਉਹ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਹੈਗਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟ ਦੇ ਜ਼ਰੀਏ ਜਾਣਨ ਦੀ। ਆ ਦੇਖ ਸਕਦੇ ਹੋ ਹਾਈਟ ਦਾ ਤਕਰੀਬਨ 1 ਫੁੱਟ ਦਾ ਜਿਹੜਾ ਫਰਕ ਆ ਉਹ ਸਾਫ਼ ਦਿਖਾਈ ਦਿੰਦਾ ਗਾ। ਸੋ ਪ੍ਰੇਰਕ ਦਵਾਈ ਦਾ ਰਿਜ਼ਲਟ ਕਿਵੇਂ ਲੱਗਿਆ ਦੋਸਤੋ ਤੁਹਾਨੂੰ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਤੇ ਬਾਕੀ ਜੋ ਇਸ ਵਿੱਚ ਅਸੀਂ ਨੈਨੋ ਯੂਰੀਆ ਦੀ ਵਰਤੋਂ ਕੀਤੀ ਸੀ, ਕਿਉਂਕਿ ਨੈਨੋ ਯੂਰੀਆ ਜਿਹੜਾ ਹੈਗਾ ਉਹ ਪੱਤਿਆਂ ਦੇ ਰਾਹੀਂ ਕੰਮ ਕਰਦਾ। ਸੋ ਕਿਸਾਨ ਭਰਾਵੋ, ਜਦੋਂ ਤੁਸੀਂ ਨੈਨੋ ਯੂਰੀਆ ਦੀ ਵਰਤੋਂ ਕਰਨੀ ਆ, ਚਾਹੇ ਉਹ ਕਣਕ ਤੇ ਕਰਨੀ ਆ, ਚਾਹੇ ਉਹ ਮੱਕੀ ਤੇ ਕਰਨੀ ਆ, ਤਾਂ ਉਸ ਸਮੇਂ ਕਰਿਓ ਜਦੋਂ ਤੁਹਾਡੀ ਫਸਲ ਦੇ ਜਿਹੜੇ ਪੱਤੇ ਆ ਉਹ ਕਾਫੀ ਜ਼ਿਆਦਾ ਚੌੜੇ ਹੋਣ। ਚੌੜੇ ਕਹਿਣ ਦਾ ਭਾਵ ਫਸਲ ਮੁਤਾਬਕ, ਜੇ ਕਣਕ ਦੇ ਆ ਤਾਂ ਕਣਕ ਦੇ ਜਵੀ ਆ ਜਵੀ, ਜੇ ਮੱਕੀ ਆ ਤਾਂ ਮੱਕੀ ਦੇ, ਜੇ ਝੋਨੇ ਦਾ ਪੂਰਾ ਬੂਝਾ ਵੱਜਿਆ ਹੋਵੇ ਤਾਂ ਉੱਥੇ ਜਿਹੜੀ ਤੁਸੀਂ ਨੈਨੋ ਯੂਰੀਆ ਦੀ ਵਰਤੋਂ ਜਿਹੜੀ ਕਰ ਸਕਦੇ ਹੋ, ਉੱਥੇ ਉਹਦਾ ਪ੍ਰੋਪਰ ਰਿਜ਼ਲਟ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸੋ ਇਸ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਜਿਨ੍ਹਾਂ ਦੋਸਤਾਂ ਨੇ ਕਮੈਂਟ ਕਰੇ ਸੀ, ਸੋ ਬਹੁਤ ਵਧੀਆ ਕਮੈਂਟ ਕਰੇ ਸੀ। ਇੱਕ ਕਿਸਾਨ ਵੀਰ ਨੇ ਦੱਸਿਆ ਸੀ ਕਿ ਪਾਣੀ ਦੀ ਜਿਹੜੀ ਵਰਤੋਂ ਆ ਜਿੱਧਰਲੀ ਸਾਈਡ ਤੋਂ ਹੁੰਦੀ ਆ ਉੱਧਰਲੀ ਸਾਈਡ ਤੋਂ ਮੱਕੀ ਵਧੀਆ ਗਈ ਤੇ ਦੂਸਰੀ ਸਾਈਡ ਤੋਂ ਜਿਹੜੀ ਉਹ ਮੱਕੀ ਦਾ ਸਾਈਜ਼ ਨਹੀਂ ਬਣਾ ਸਕੀ, ਕਿਉਂਕਿ ਜਿਹੜਾ ਯੂਰੀਆ ਉਹ ਨੱਕਿਆਂ ਦੇ ਵਿੱਚ ਰੱਖ ਕੇ ਲਾਇਆ ਗਿਆ ਸੀਗਾ। ਤੇ ਇੱਕ ਨੇ ਕਿਹਾ ਸੀ ਗੁੱਡ ਜੋਬ ਬ੍ਰਦਰ। ਸੋ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦੋਸਤਾਂ ਦਾ ਜਿਨ੍ਹਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰੇ। ਤੇ ਅਗਲੀ ਵੀਡੀਓ ਦੇ ਵਿੱਚ ਦੇਖਣ ਦੇ ਲਈ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਦੂਸਰਾ ਕਮੈਂਟ ਜ਼ਰੂਰ ਕਰਿਓ। ਸੋ ਅਗਲੀ ਵੀਡੀਓ ਦੇ ਵਿੱਚ ਉਹਨਾਂ ਦੇ ਕਮੈਂਟਾਂ ਵਾਲੇ ਭਰਾਵਾਂ ਦੇ ਨਾਮ ਜ਼ਰੂਰ ਮੈਂਸ਼ਨ ਕੀਤੇ ਜਾਣਗੇ।
ਤੇ ਇੱਕ ਸ਼ਾਇਦ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇੱਕ ਛੋਟੀ ਜਿਹੀ ਟੈਲੀਫਿਲਮ ਬਣਾਉਣ ਜਾ ਰਹੇ ਹਾਂਗੇ, ਜੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਪਲੋਡ ਕਰਾਂਗੇ। ਸੋ ਉਸ ਟੈਲੀਫਿਲਮ ਨੂੰ ਸਾਡੀ ਨੂੰ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਉਹ ਵੀਡੀਓ ਕਿੱਦਾਂ ਲੱਗੀ ਜਦੋਂ ਦੇਖੋਗੇ। ਪਰ ਅੱਜ ਵਾਲੀ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਗਾ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਹਰ ਇੱਕ ਕਿਸਾਨ ਭਰਾ ਤੱਕ ਸਾਡੀ ਵੀਡੀਓ ਜਿਹੜੀ ਹੈਗੀ ਆ ਉਹ ਪਹੁੰਚ ਸਕੇ। ਤੇ ਤੁਹਾਡਾ ਕੀ ਕਹਿਣਾ ਗਾ, ਪੇਜ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਸੋ thank you ਦੋਸਤੋ, thank you very much, ਧੰਨਵਾਦ।